ਕਾਂਗਰਸ ਦੇ ਵਿੱਚ ਫਿਊਚਰ ਕੋਈ ਨਹੀਂ। ਇਹਨਾਂ ਦੀ ਗੱਡੀ ਦੇ ਪੰਜ ਸੱਤ ਡਰਾਈਵਰ ਆ, ਕਿਸੇ ਦੇ ਕੋਈ ਪਤਾ ਨਹੀਂ, ਕੋਈ ਬੈਕ ਗੇਅਰ ਪਾਉਂਦਾ, ਕੋਈ ਅਗਲਾ ਪਾਉਂਦਾ, ਪਤਾ ਨਹੀਂ ਕਿਹੜੀ ਕੰਧ 'ਚ ਇੰਨਾ ਮਾਰ ਦੇਣੀ ਆ ਤੇ ਮੁੱਖ ਮੰਤਰੀ ਦਾ ਹੀ ਨਹੀਂ ਪਤਾ ਇਹਨਾਂ ਦੇ ਵਿੱਚ ਕਿੰਨੇ ਕੁ ਦਾਅਵੇਦਾਰ ਆ।
ਦੇਖੋ, ਆਪਾਂ ਇਸੇ ਸਟੇਜ ਦੇ ਉੱਤੇ ਬੈਠੇ ਤਾਂ ਤੁਹਾਨੂੰ ਯਾਦ ਹੋਊਗਾ, ਮੈਂ ਹੀ ਮਾਈਕ ਫੜਿਆ ਸੀ ਤੇ A to Z ਸਾਰੇ ਇੱਥੇ ਸੀਨੀਅਰ ਲੀਡਰ ਬੈਠੇ ਸਨ।
ਜੀ ਜੀ।
ਦੇਖੋ, ਆ ਪੰਜ ਉਂਗਲਾਂ ਵੀ ਪ੍ਰਮਾਤਮਾ ਨੇ ਬਰਾਬਰ ਆਪਣੀਆਂ ਨਹੀਂ ਬਣਾਈਆਂ, ਨਹੀਂ ਤੇ ਐਡੇ ਹੀ ਆਪਣਾ ਹੱਥ ਵਰਗਾ, ਚਪੇੜ ਵਰਗਾ ਹੱਥ ਹੁੰਦਾ, ਅੰਗੂਠਾ ਮੋਟਾ ਏ ਆ, ਪਤਲਾ ਏ, ਲੰਬਾ ਇਹ ਹੁੰਦਾ ਏ।
ਜੀ ਜੀ।
ਸੱਚ ਮੰਨਿਓ, ਇੱਕ ਟੱਬਰ ਦੇ ਵਿੱਚ ਵੀ ਪੰਜ ਬੰਦੇ ਹੁੰਦੇ ਆ ਨਾ, ਆਪ ਚ ਰਾਏ ਨਹੀਂ ਰਲਦੀ। ਛੋਟਾ ਮੋਟਾ ਹਰ ਪਾਰਟੀ 'ਚ ਹੁੰਦਾ ਹੈ, ਪਰ ਐਂਡ ਆਫ ਦਾ ਡੇ ਸਾਡੀ ਪਾਰਟੀ ਬਿਲਕੁਲ ਇਕੱਠੀ ਹੈ। ਚੰਨੀ ਸਾਹਿਬ ਇੱਥੇ ਕੰਪੇਨਿੰਗ ਕਰ ਰਹੇ ਨੇ ਗ- ਰਾਣਾ ਗੁਰਜੀਤ ਸਿੰਘ ਇੱਥੇ ਕੰਪੇਨਿੰਗ ਕਰ ਰਹੇ ਨੇ, ਰਾਜਾ ਵੜਿੰਗ ਜੀ ਇੱਥੇ ਕੰਪੇਨਿੰਗ ਕਰ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਇੱਥੇ ਕੰਪੇਨਿੰਗ ਕਰ ਰਹੇ ਨੇ।
ਜੀ।
ਤੁਸੀਂ ਕਿਹੜਾ ਬੰਦਾ ਜਿਹੜਾ ਦੱਸੋ, ਆਉਣ ਵਾਲੇ ਦਿਨਾਂ 'ਚ ਪ੍ਰਗਟ ਸਿੰਘ ਵੀ ਇੱਥੇ ਆ ਕੰਪੇਨਿੰਗ ਕਰਨਗੇ, ਆਸ਼ੂ ਜੀ ਵੀ ਆ ਰਹੇ ਨੇ, ਕਿਹੜਾ ਬੰਦਾ ਜਿਹੜਾ ਇੱਥੇ ਕੰਪੇਨਿੰਗ ਨਹੀਂ ਕਰ ਰਿਹਾ?
ਜੀ ਜੀ।
ਪਰ ਠੀਕ ਆ, ਕਿਉਂਕਿ ਤੁਸੀਂ ਪੱਤਰਕਾਰ ਜੇ, ਤੁਹਾਡਾ ਇਹ ਫਰਜ਼ ਬਣਦਾ ਪੁੱਛਣਾ। ਜ਼ਰੂਰ ਥੋੜਾ ਲੂਣ ਮਿਰਚ ਮਸਾਲਾ ਤੁਸੀਂ ਲੱਭਦੇ ਹੋ ਤਾਂ ਸੌਦਾ ਵਿਕਦਾ ਏ, ਪਰ ਕਾਂਗਰਸ ਇਕੱਠੀ ਆ। ਜੇ ਮੈਂ ਦੂਜੇ ਦੇ ਪਤੜੇ ਬੋਲਣ ਲੱਗਾ, ਹਾਲ ਬਹੁਤ ਬੁਰਾ ਜੇ, ਭਾਵੇਂ ਅਕਾਲੀ ਦਲ ਆ ਤੇ ਭਾਵੇਂ ਆਮ ਆਦਮੀ ਆ। ਪਰ ਮੇਰਾ ਇੱਕ ਰਿਹਾ ਸ਼ੁਰੂ ਤੋਂ ਕਿ ਮੈਂ ਦੂਜੇ ਪਾਰਟੀਆਂ ਬਾਰੇ ਘੱਟ, ਆਪਣੀ ਪਾਰਟੀ ਬਾਰੇ ਜ਼ਿਆਦਾ ਕਰਦਾ। ਉਹਨਾਂ ਨੂੰ ਮੁਬਾਰਕ, ਜੋ ਅਸੀਂ ਕਰਦੇ ਸਾਨੂੰ ਮੁਬਾਰਕ।
ਖੇਤਰੀ।